ਆਓ ਜੀ, ਜੀ ਆਇਆਂ ਨੂੰ। ਇੱਕ ਵੀਡੀਓ ਹੋਰ। ਇਹ ਵੀਡੀਓ ਕਾਹਦੇ ਵਾਸਤੇ? ਮੁੰਡਾ ਆਪਣਾ ਬਿਜਲੀ ਦਾ ਕੰਮ ਕਰਦਾ ਬਹੁਤ ਸੋਹਣਾ। ਆਪਣਾ ਲਿੰਕ ਕਿਵੇਂ ਬਣਿਆ, ਲਿਹਾਜ਼ ਕੀ ਆ, ਵਿਦ ਮਟੀਰੀਅਲ ਆਪਾਂ ਕਿਵੇਂ ਸ਼ੁਰੂ ਕੀਤਾ, ਪਹਿਲਾਂ ਹਾਲਾਤ ਕੀ ਸੀ, ਅੱਜ ਕੀ ਆ। ਮਲਕੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਦੱਸ ਵੀ ਤੈਨੂੰ ਲੱਗਿਆ ਕਿਵੇਂ ਵਿਦ ਮਟੀਰੀਅਲ ਕਰਦੇ ਆ? ਤੈਨੂੰ ਲੱਗਿਆ ਵੀ ਆਕੜ ਮਾਣ ਹੈਗਾ ਪੁਰਾਣੇ ਮਿਸਤਰੀ ਵਾਂਗੂ ਆਪਣੇ 'ਚ?
ਨਹੀਂ ਨਹੀਂ, ਬਿਲਕੁਲ ਕੋਈ ਨਹੀਂ ਹੈਗਾ।
ਤੇ ਕੀ ਸਿਸਟਮ ਆਪਾਂ ਮਿਲੇ ਸੀ, ਤੈਨੂੰ ਯਾਦ ਆ ਕੁਝ ਵੀ ਕਦੋਂ ਇਕੱਠੇ ਹੋਏ ਸੀਗੇ?
ਆਪਾਂ ਚੰਡੀਗੜ੍ਹ ਇਕੱਠੇ ਹੋਏ ਸੀਗੇ।
ਤੇ ਕੀ ਲਿੰਕ ਸੀ ਉਦੋਂ?
ਮਾਧੋ ਹੋਟਲ ਤਿਆਰ ਹੋਇਆ ਸੀਗਾ ਫੌਜੀ ਦੀ ਛਾਉਣੀ ਸਾਹਮਣੇ।
ਹਾਂ, ਤੇ ਉਦੋਂ ਤੋਂ ਲੱਗਦਾ ਹੀ ਵਿਦ ਮਟੀਰੀਅਲ ਕਰੂਗਾ ਇਹ?
ਨਹੀਂ, ਉਦੋਂ ਨਹੀਂ ਲੱਗਦਾ।
ਤੇ ਜਦੋਂ ਤੈਨੂੰ ਪਹਿਲੀ ਵਾਰੀ ਆਵਾਜ਼ ਮਾਰੀ ਇਹ ਮਲਕੀਤ ਸਾਡਾ ਕੰਮ ਕਰਦੇ ਆ ਕਿ?
ਇਹ ਤਾਂ ਕੋਈ ਪਤਾ ਨਹੀਂ ਲੱਗਿਆ। ਮੈਨੂੰ ਲੱਗਦਾ ਹੀ ਨਹੀਂ ਸੀਗਾ ਵੀ ਠੇਕੇਦਾਰ ਤੁਸੀਂ।
ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਮਲਕੀਤ ਸਾਡਾ ਵਿਦ ਮਟੀਰੀਅਲ ਕੰਮ ਕਰਦੇ। ਕਹਿੰਦਾ ਯਾਰ ਬਾਈ ਤੂੰ ਝੂਠ ਮਾਰਦਾ। ਮੈਂ ਕਿਹਾ ਚੱਲ ਤੂੰ ਇੱਕ ਵਾਰੀ ਆਏ ਕੰਮ ਦਾ ਦੇਖ ਲੈ, ਇਹਨੇ ਕੰਮ ਦੇਖੇ, ਬਹੁਤ ਵੱਡੇ ਲੈਵਲ ਦੇ ਕੰਮ ਸੀਗੇ। ਤੇ ਤੈਨੂੰ ਪਹਿਲੀ ਵਾਰੀ ਕਦੋਂ ਪਤਾ ਲੱਗਿਆ ਵੀ ਇਹਨੇ ਵਿਦ ਮਟੀਰੀਅਲ ਇਹਦਾ ਹੈ ਹੀ ਇਹਦਾ ਕੰਮ ਇਹ?
ਜਦੋਂ ਪੈਸੇ ਫੜਾਏ ਤੁਸੀਂ।
ਤੈਨੂੰ ਉਦੋਂ ਯਕੀਨ ਹੋਇਆ ਵੀ ਇਹਦਾ ਆਪ ਦਾ ਕੰਮ?
ਹਾਂ।
ਤੈਨੂੰ ਐਂ ਲੱਗਦਾ ਸੀ ਵੀ ਜਵਾਕ ਜਿਹਾ ਕੰਮ ਕਿੱਥੇ ਫੜ ਦਊ ਵਿਦ ਮਟੀਰੀਅਲ?
ਨਹੀਂ, ਮੈਨੂੰ ਪਹਿਲੋਂ ਐਂ ਲੱਗਾ ਵੀ ਠੇਕੇਦਾਰ ਹੋਰ ਹੋਊਗਾ।
ਅੱਛਾ, ਵੀ ਇਹ ਤਾਂ ਇਕੱਲਾ ਸਿਰਫ
ਇੱਕ ਦਰਸ਼ਨ ਵੀ ਠਰਕਪੁਰ ਹੀ ਆ ਇਹ। ਆਪਣਾ ਠੇਕੇਦਾਰ ਨਹੀਂ ਆਇਆ ਜੇ ਤੁਸੀਂ ਕੋਲੇ ਬੈਠੇ ਹੁੰਦੇ।
ਨਹੀਂ ਨਹੀਂ, ਉਹ ਤਾਂ ਇਹ ਕਿਰਤਾਂ ਕਰਦੇ ਹੁੰਦੇ ਸੀਗੇ। ਮੈਂ ਦਰਸ਼ਨ ਚਾਚੇ ਨੂੰ ਕਹਿਣਾ ਵੀ ਆਪਾਂ ਸਾਰਿਆਂ ਨੂੰ ਐਂ ਮਹਿਸੂਸ ਕਰਾਉਣਾ ਵੀ ਸਾਡਾ ਬਾਪੂ ਠੇਕੇਦਾਰ ਆ। ਅੱਛਾ। ਉਹਦੇ ਵਿੱਚ ਇਉਂ ਸੀਗਾ ਵੀ ਆਪ ਨਿਕਲਦੇ ਹੁੰਦੇ ਆ। ਵਿਦ ਮਟੀਰੀਅਲ ਆਪਾਂ ਸ਼ੁਰੂ ਕੀਤਾ ਸੀਗਾ, ਜਿਹੜੀ ਗੱਲ ਆ, ਜਦੋਂ ਆਪਾਂ ਉੱਥੋਂ ਕੰਮ ਨਿਬੇੜ ਕੇ ਆਏ ਆ, ਉਹ ਹੋਟਲ ਵਾਲਾ ਮਾਲਕ ਆ, ਉਹ ਆਪ ਵਿਦ ਮਟੀਰੀਅਲ ਕੰਮ ਕਰਦਾ।
ਠੀਕ।
ਆਪਾਂ ਨੂੰ ਪਤਾ ਹੀ ਇਸ ਗੱਲ ਦਾ।
ਹਾਂ, ਪਤਾ ਹੀ।
ਠੀਕ ਆ, ਤੇ ਆਪਣਾ ਯਾਰ ਸੀ ਜਿਹੜਾ ਵਿੱਕੀ ਮੋਗੇ ਵਾਲਾ, ਤਾਏ ਦਾ ਮੁੰਡਾ, ਉਹਨੇ ਆਪਾਂ ਨੂੰ ਉਹਦੇ ਨਾਲ ਮੇਲ ਕਰਾਇਆ ਸੀ। ਪਰ ਮੈਂ ਉਹਦਾ ਇੱਕ ਸਿਸਟਮ ਦੇਖਿਆ, ਵਿਦ ਮਟੀਰੀਅਲ ਦੇ ਵਿੱਚ ਕੋਈ ਵੀ ਬੰਦਾ ਕਿਸੇ ਦੇ ਮਿੰਨਤਾਂ ਕਰਦਾ ਫਿਰ, ਖਾਸ ਕਰਕੇ ਆਪਾਂ ਸਮਾਨ ਵਾਲੇ ਦੇ ਪੈਸੇ ਹੋ ਸਕਦਾ ਮਾਰਕੀਟ ਦੇ ਲੇਟ ਫੇਟ ਹੋ ਜਾਣ। ਹਾਂਜੀ। ਪਰ ਮੇਰੀ ਕੋਸ਼ਿਸ਼ ਹੁੰਦੀ ਵੀ ਜਿਹੜਾ ਆਪਾਂ ਲੇਬਰ ਵਾਲੇ ਤੇਰੇ ਪੈਸੇ ਕਦੇ ਰੋਕੇ ਆ?
ਨਾ ਨਾ।
ਕਦੇ ਮਹਿਸੂਸ ਹੋਇਆ ਵੀ ਤੈਨੂੰ ਜਵਾਬ ਦੇਈ ਜਾਂਦੇ ਆ?
ਨਹੀਂ।
ਮੇਰਾ ਸਿਸਟਮ ਹੁੰਦਾ ਵੀ ਲੇਬਰ ਵਾਲਾ ਕੋਈ ਵੀ ਬੰਦਾ, ਮੈਂ ਆਪ ਬਹੁਤ ਔਖਾ ਹੋਇਆ, ਆਪਾਂ ਠੇਕੇਦਾਰਾਂ ਨਾਲ ਕੰਮ ਬਥੇਰਾ ਕੀਤਾ, ਪਰ ਜਿਹੜੇ ਐਂ ਔਖੇ ਆ ਵੀ ਠੇਕੇਦਾਰ ਮਗਰ ਮਗਰ ਬਾਹਲਾ ਫੇਰਦੇ ਹੁੰਦੇ।
ਹਾਂ।
ਹੁਣ ਅਸੀਂ ਪੈਸੇ ਰੱਖਦੇ ਆਂ, ਠੋਕ ਕੇ ਰੱਖਦੇ, ਪਰ ਰੱਖਦੇ ਉਸ ਬੰਦੇ ਦੇ ਜਿਹੜਾ ਸਾਨੂੰ ਖੱਜਲ ਕਰਦਾ।
ਖਰਾਬ ਕਰਦਾ।
ਹਾਂ, ਅਗਲੇ ਨੂੰ ਮੂੰਹ ਤੇ ਕਹਿ ਦਾ ਵੀ ਤੇਰੇ ਪੈਸੇ ਵੀ ਰੱਖਣੇ ਆ, ਉਹਨੂੰ ਕਹੀਦਾ ਠੋਕ ਕੇ ਵੀ ਤੇਰੇ ਪੈਸੇ ਰੱਖ ਲਏ ਆ। ਜਦੋਂ ਸਾਨੂੰ ਲੱਗਿਆ ਵੀ ਤੇਰੇ ਦੇਣੇ ਆ, ਉਦੋਂ ਨੂੰ ਘਰੇ ਪਹੁੰਚਦੇ ਹੋ ਜਾਣਗੇ।
ਹਾਂ।
ਆਪਦਾ ਰਿਕਾਰਡ ਕਾਇਮ ਕੀਤਾ।
ਹਾਂਜੀ।
ਤੇ ਹੁਣ ਤੂੰ ਮੈਨੂੰ ਦੱਸ ਵੀ ਆਪਾਂ ਜਿਹੜਾ ਸਮਾਨ ਪਾਉਂਦੇ ਬਿਜਲੀ ਦਾ, ਮੰਨ ਲਓ ਕੋਈ ਕੱਲ੍ਹ ਨੂੰ ਕੈਮਰਾ ਚੱਕ ਕੇ ਬੰਦਾ ਆ ਜਾਵੇ, ਆਪਣੀਆਂ ਕੀਤੀਆਂ ਕੋਠੀਆਂ 'ਚ ਲੈ ਜੇ ਕੈਮਰੇ, ਵੀ ਤੁਸੀਂ ਹੈਵਲ ਕਿਹਾ ਸੀ ਪਾਉਣ ਨੂੰ।
ਹਾਂਜੀ। ਹਾਂਜੀ।
ਆਪਣੇ ਉਸ ਕਿਸੇ ਦੇ ਕੰਮ ਤੋਂ ਤੈਨੂੰ ਲੱਗਦਾ ਵੀ ਹੈਵਲ ਤੋਂ ਬਿਨਾਂ ਤਾਰ ਪਈ ਵੀ?
ਨਹੀਂ, ਹੈਵਲ ਹੀ ਨਿਕਲੂਗੀ। ਨਾਲੇ ਜਿੱਥੋਂ ਤਾਰ ਆਈ ਹੈ, ਉਹ ਦੁਕਾਨ ਵਾਲਾ ਕਹਿੰਦਾ ਵੀ ਮੈਂ ਜ਼ਿੰਮੇਵਾਰ ਬੈਠਾ, ਜੇ ਤਾਰ ਇੱਕ ਬਿਲਕੁਲ ਵੀ ਕੋਈ 19-21 ਵੀ ਨਿਕਲ ਆਵੇ।
ਆਪਾਂ ਨੂੰ ਕਈ ਬੰਦੇ ਇਹ ਕਹਿੰਦੇ ਆ ਵੀ ਹੈਵਲ ਦੀ ਤਾਰ ਆ, ਹੈਵਲ ਦੀ ਤਾਰ ਚੱਕ ਟੋਟਾ ਜਿੱਥੇ ਕੋਈ ਪਿਆ ਤਾਂ। ਆਪਾਂ ਨੂੰ ਹਰ ਇੱਕ ਬੰਦਾ ਕਹਿੰਦਾ ਯਾਰ ਤੁਸੀਂ ਹੈਵਲ ਦੀ ਤਾਰ ਨਾ ਪਤਲੀ ਪਾਈ ਜਾਂਦੇ ਆ। ਇਹਦਾ ਵੀ ਯਾਰ ਤਾਹਾਂ ਵਾਲੇ ਦਾ ਮੋਟਾ ਹੋਣਾ ਜ਼ਰੂਰੀ ਹੈ ਕਿ ਵਿਚਲਾ ਮਾਲ ਸਹੀ ਹੋਣਾ ਜ਼ਰੂਰੀ ਹੈ?
ਗੇਜ ਪੂਰੀ ਹੋਣੀ ਜ਼ਰੂਰੀ ਹੈ। PVC ਜਿਹੜਾ ਹੁੰਦਾ, ਅਲੱਗ-ਅਲੱਗ ਕੰਪਨੀ ਦਾ ਆਪਦਾ ਹੁੰਦਾ।
ਵੀ ਉਹ ਕਹਿਣ ਦਾ ਮਤਲਬ ਮੰਨ ਲਓ ਵੀ ਆਪਣੀ ਕੰਪਨੀ ਬੇੜੇ ਕੀ ਕੰਪਨੀ ਆ।
ਹਾਂਜੀ।
ਆਪਾਂ ਉਹ ਕੰਪਨੀ ਦੇ ਵਿੱਚ ਤਾਰ ਮੋਟੀ ਬਣਾਈ ਜਾਂਦੇ ਆ।
ਵਿੱਚ ਤਾਰ ਦੇ ਕੁਛ ਵੀ ਨਹੀਂ ਆ।
ਹਾਂਜੀ।
ਇਕੱਲੇ ਉਤਲੇ ਕਵਰ ਨਾਲ ਤਾਂ ਕੋਈ ਲਿੰਕ ਨਹੀਂ ਨਾ ਉਹਦਾ।
ਨਹੀਂ, ਉਹ ਕੰਪਨੀ ਦੀ ਆਪਦੀ ਗੇਜ ਦਾ ਫਰਕ ਹੁੰਦਾ।
ਜਿਹੜੀ ਮੰਨ ਲਓ ਜੀ ਆਪਾਂ ਹੁਣ ਜਿੱਥੇ ਵੀ ਆਪਾਂ ਕੰਮ ਕੀਤਾ, ਆਪਣੇ ਹੁਣ ਸੱਤ ਕੰਮ ਹੁਣ ਚੱਲੀ ਜਾਂਦੇ ਆ।
ਹਾਂਜੀ ਹਾਂਜੀ।
ਸੱਤਾਂ ਕੰਮਾਂ ਤੇ ਹੈਵਲ ਤੋਂ ਬਿਨਾਂ ਤਾਰ ਹੈਗੀ ਕੋਈ?
ਨਹੀਂ, ਕੋਈ ਨਹੀਂ ਪਾਈ ਹੈਵਲ ਹੀ, ਸਟਾਰਟਿੰਗ ਤੇ ਹੈਵਲ ਹੀ ਹੋਈ ਹੈ।
ਜਿਹੜੀ ਆਪਾਂ ਹਰ ਇੱਕ ਨੂੰ ਇਹ ਗੱਲ ਕਹਿੰਦੇ ਆ ਵੀ ਤਾਰ ਅਸੀਂ ਹੈਵਲ ਦੀ ਪਾਵਾਂਗੇ, ਸੁੱਚ ਤੁਹਾਡੀ ਪਸੰਦ ਦੀ ਹੁੰਦੀ।
ਹਾਂਜੀ।
ਆਪਣੇ ਪਹਿਲਾਂ ਵਾਲੇ ਕੰਮ ਤੇ ਸੀਗੀ ਫਾਈਬਰੋਜ਼, ਫਿਰ ਵਿਹਾਨ, ਫਿਰ ਹੁਣ ਫਿਰ ਫਾਈਬਰੋਸ ਆ ਗਈ ਸੀ।
ਹਾਂਜੀ।
ਆਪਾਂ ਹੁਣ ਕੋਸ਼ਿਸ਼ ਕਰੀਏ ਅਗਲੀ ਤਾਰ ਫਾਈਬਰੋਸ ਆਪਾਂ ਪਾਈਏ ਤਾਰ ਕਿ ਨਾ ਪਾਈਏ, ਹਜੇ ਥੋੜਾ ਟਾਈਮ ਦੇਈਏ ਵੀ ਹੈਵਲ?
ਨਹੀਂ, ਉਹ ਤਾਂ ਫਿਰ ਕਸਟਮਰ ਨੂੰ ਦੇਖ ਲਾਂਗੇ ਕੀ ਕਹਿੰਦਾ।
ਵੀ ਹੈਵਲ ਜਿੰਨੇ ਆਪਣੇ ਕਸਟਮਰ ਲਗਭਗ ਸਾਰੇ ਦੇਖੀ ਜਾਂਦੇ ਜਿੰਨੇ ਵੀ, ਉਹ ਸਾਰੇ ਹੈਵਲ ਦੇ ਗਾਹਕ ਆ, ਕਿਉਂਕਿ ਉਹਨਾਂ ਨੇ ਬਾਹਰ ਹੈਵਲ ਹੀ ਉਹਨਾਂ ਨੇ ਵਰਤੀ ਹੋਈ ਆ, ਹੈਵਲ ਯੂਜ਼ ਕੀਤੀ ਹੋਈ ਆ, LTD ਦੀ ਸੁੱਚ ਯੂਜ਼ ਕੀਤੀ ਹੋਈ ਆ। ਆਪਾਂ ਹੁਣ ਜਿਹੜੀ ਰਾਜੇ ਨੇ ਕੋਠੀ ਪਾਈ ਜਾਂਦੇ ਆ, ਆਪਾਂ ਉਹਨਾਂ ਮਾਲਕਾਂ ਨੂੰ ਫਾਈਬਰੋਜ਼, ਵਿਹਾਨ ਵੀ ਅਤੇ ਹੈਵਲ ਤੇ ਉਹਦੇ ਵਿੱਚ ਇੱਕ ਹੋਰ ਆਉਂਦੀ ਜਿਹੜੀ LTD, ਆਪਾਂ ਤਿੰਨਾਂ ਚਾਰਾਂ ਪ੍ਰੋਡਕਟਾਂ ਦੇ ਮੂਹਰੇ ਰੱਖ ਦਿੰਦੇ ਹਾਂ, ਆਪਾਂ ਖਿਲਾਰ ਦਿੰਦੇ ਹਾਂ, ਬਈ ਇਹ ਚਾਰ ਪ੍ਰੋਡਕਟ ਆ, ਜਿਹੜਾ ਤੁਹਾਨੂੰ ਚੰਗਾ ਲੱਗਦਾ ਲਾ ਲਓ, ਪਰ ਆਪਾਂ ਕੋਸ਼ਿਸ਼ ਕਰਾਂਗੇ ਫਾਈਬਰੋਜ਼ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਵਾਂਗੇ।
ਹਾਂਜੀ। ਠੀਕ। ਉਹ ਉਹਦੇ 'ਚ ਵੀ ਐ ਨਾ, ਕੰਪਨੀ ਉਹ ਮੰਨ ਲਾ ਉਹਦੇ 'ਚ ਅੱਗ ਉੱਗ ਲੱਗਣ ਦਾ ਡਰ ਨਹੀਂ ਹੁੰਦਾ ਕੰਪਨੀ ਦਾ। ਹੋਇਆ ਵੈਸੇ ਤਾਰਾਂ ਤਾਂ ਸਾਰੀਆਂ ਹੁੰਦੀਆਂ ਇਸ ਤਰ੍ਹਾਂ ਹੀ ਆ, ਪਰ ਉਹਦੇ 'ਚ ਜ਼ਿਆਦਾ ਦਿਖਾਇਆ ਗਿਆ।
ਹਾਂ ਹਾਂ। ਵੀ ਥੋੜਾ ਜ਼ਿਆਦਾ ਪ੍ਰਾਈਵੇਸੀ ਜ਼ਿਆਦਾ ਰੱਖਦੀ ਹੈ ਵੀ ਉਹ ਖਤਮ ਨਹੀਂ ਹੁੰਦੀ ਛੇਤੀ, ਮੈਲਟ ਨਹੀਂ ਹੁੰਦੀ ਤਾਰ।
ਹਾਂਜੀ।
ਆਪਣਾ ਵੈਸੇ ਤਾਂ ਸਮਾਨ ਜਿੰਨੇ ਵੀ ਕੰਮਾਂ ਦੇ ਤੁਹਾਨੂੰ ਜਾ ਕੇ ਮਿਲੂਗਾ, ਆਸ਼ੀਰਵਾਦ ਦੀਆਂ ਪਾਈਪਾਂ ਜਾਂ ਕਾਈਟੈਕ ਮਿਲੂ, ਤੇ ਵੱਧ ਤੋਂ ਵੱਧ ਜੇ ਅਸੀਂ ਪੂਰਾ ਫੁੱਲ ਜ਼ੋਰ ਲਾਇਆ ਹੋਊਗਾ ਤੇ ਸਾਨੂੰ ਉਹ ਵੀ ਤਾਰ ਸਾਡੀ ਹੈਵਲ ਦੀ ਹੋਈ ਹੋਊਗੀ ਹਰ ਇੱਕ ਕੰਮ ਤੇ। ਤੇ ਜਿਹੜੀ ਆਪਣੀ POP ਹੁੰਦੀ ਹੈ, 90% POP ਆਪਣੀ ਟਾਟਾ ਦੇ ਚੈਨਲ ਨਾਲ ਕਰਦੇ ਹਾਂ। ਯਾਨੀ ਕਿ ਆਪਾਂ ਜੇ ਮੰਨ ਲਓ ਅੱਜ ਕੋਈ ਬੰਦਾ ਕਹੇ ਸਾਨੂੰ ਤੁਸੀਂ ਸਪਸ਼ਟੀਕਰਨ ਦਿਓ ਵੀ ਇੱਕ ਵੀਡੀਓ ਦਿਓ ਮਗਰਲੀ ਕੋਠੀ ਦੀ, ਆਪਣੇ ਕੋਲੇ ਇੱਕ ਇੱਕ ਕੋਠੀ ਦੀਆਂ 33 33 ਵੀਡੀਓ ਬਣੀਆਂ ਪਈਆਂ ਹੁੰਦੀਆਂ। ਮੰਨ ਲਓ ਇਹ ਤੋਂ 5 ਸਾਲਾਂ ਬਾਅਦ ਇਹ ਮਾਲਕ ਕਵੇ, ਉਹਦੇ ਵੈਸੇ ਤਾਂ ਪੇਜ ਤੇ ਆਪਾਂ ਨਾਲ ਦੀ ਨਾਲ ਪਾਈ ਜਾਂਦੇ ਹਾਂ। ਇੱਕ ਆਪਣਾ ਠੇਕੇਦਾਰ YouTube, ਠੇਕੇਦਾਰ Avtar Singh YouTube ਦਾ ਚੈਨਲ ਆ, ਉਹ ਆਪਾਂ ਅੱਜ ਤੋਂ ਸਟਾਰਟ ਕੀਤਾ, ਬਣਿਆ ਆਪਣੇ ਸਾਲ ਹੋ ਗਿਆ। ਉਹ ਤੇ ਆਪਾਂ ਇੱਕ ਡਿਟੇਲ ਦੇਣੀ ਆ। ਮਲਕੀਤ, ਖੁੱਲਾ ਟਾਈਮ ਕੱਢ ਕੇ ਨਾ ਕਿਸੇ ਦਿਨ ਆਪਾਂ ਜਿਹੜੀਆਂ ਮਗਰਲੀਆਂ ਕੋਠੀਆਂ ਬਣਾਈਆਂ, ਉਹਨਾਂ ਦੀ ਕੱਲੀ ਕੱਲੀ ਵੀਡੀਓ ਬਣਾਉਣੀ ਆ।
ਠੀਕ ਹੈ।
ਉਹਦੇ ਵਿੱਚ ਤਾਰ ਕਿਹੜੀ ਪਾਈ ਆ, ਕਿੰਨੀ ਕੁਆਂਟੀਟੀ ਪੈ ਗਈ, ਕੀ ਕੁਛ ਆ। ਤੂੰ ਹੁਣ ਕੋਸ਼ਿਸ਼ ਕਰਨੀ ਮੈਨੂੰ 10-15 ਦਿਨ ਲਗਾਤਾਰ ਟਾਈਮ ਦੇਣਾ।
ਠੀਕ।
ਭਾਵੇਂ 10 ਦਾ 15 ਮਿੰਟ, ਤੇ ਤੁਸੀਂ ਕੋਸ਼ਿਸ਼ ਕਰਨੀ, ਕਮੈਂਟ ਕਰਨਾ ਵੀ ਸਾਨੂੰ ਅਵਤਾਰ ਬਿਜਲੀ ਦੇ ਪ੍ਰੋਡਕਟ ਤੇ। ਹੁਣ ਇੱਕ ਹੋਰ ਪਲੰਬਰ ਆ ਜਾਂ ਸਰੀਏ ਵਾਲਾ, ਤੁਹਾਨੂੰ ਹਰ ਇੱਕ ਬੰਦੇ ਨਾਲ ਮੀਟਿੰਗ ਕਰਾਇਆ ਕਰੂੰਗਾ ਮੈਂ। ਜਦੋਂ ਮੇਰੇ ਕੋਲ ਕੋਈ ਬੰਦਾ ਟੱਕਰਦਾ, ਹਰ ਇੱਕ ਕੈਟਾਗਰੀ ਦੀ ਤੁਹਾਨੂੰ ਵੀਡੀਓ ਮਿਲਣੀ ਸ਼ੁਰੂ ਹੋ ਜਾਣੀ ਆ। ਤਿੰਨ ਤਿੰਨ ਵੀਡੀਓ ਇੱਕ ਕੈਟਾਗਰੀ ਤੇ ਮਿਲਣਗੀਆਂ। ਕੋਸ਼ਿਸ਼ ਕਰਾਂਗੇ। ਮਲਕੀਤ ਦਾ ਨੰਬਰ ਜੇ ਕਿਸੇ ਨੂੰ ਚਾਹੀਦਾ ਹੋਇਆ ਬਿਜਲੀ ਮਹਿਕਮੇ ਦੇ ਕੰਮ 'ਚ ਸਪੈਸ਼ਲੀ, ਜਿਹੜਾ ਬਿਜਲੀ ਦਾ ਕੰਮ ਆ, ਸਿੰਗਲ ਫੇਸ ਹੁੰਦਾ, ਕੀ ਹੁੰਦਾ ਇਹ?
ਸਿੰਗਲ ਫੇਸ, ਥਰੀ ਫੇਸ ਸਾਰੇ ਚੱਲੂਗੇ।
ਸਾਰਾ। ਤੇ ਉਹ ਬਾਈ ਚਾਂਸ ਕੰਮ ਉਲਝਿਆ, ਹਾਂ, ਜਿਹੜੇ ਬੰਦਾ ਉਲਝੇ ਵੇ ਕੰਮ ਕੱਢਦਾ।
ਚੱਲੂਗਾ।
ਆਪਾਂ ਕੋਸ਼ਿਸ਼ ਕਰਾਂਗੇ ਨੰਬਰ ਉੱਪਰ ਮਲਕੀਤ ਦਾ ਵੀ ਦੇਵਾਂਗੇ, ਮੇਰਾ ਨੰਬਰ ਉੱਪਰ ਚੱਲਦਾ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਠੇਕੇਦਾਰ Avtar Singh YouTube channel, Instagram ਦਾ Avtar Singh Buttar. ਧੰਨਵਾਦ, ਸ਼ੁਕਰੀਆ। ਸ਼ੇਅਰ ਕਰਿਓ, ਉੱਪਰ ਨੰਬਰ ਚੱਲਦੇ ਆ, ਜੇ ਫੋਨ ਲੋੜ ਹੀ ਤਾਂ ਫੋਨ ਲਾ ਲਿਓ। ਸ਼ੁਕਰੀਆ।